ਜਿਹੜਾਂ ਨੂੰ ਸਮਾਪਤੀ ਦਾ ਹਵਾਲਾ ਜਿੰਦਾਬਾਦ ਜਰੂਰ ਧਿਆਨ ਦਿਓ ਕੋ ਆਪਾਂ ਨਾਰਾਇਣ ਨਾਲ ਸਰਕਾਰ ਬਿਜਲੀ ਸੰਦਲਵਾਲ ਸਾਫ ਕਰੀ ਸੋਚ ਤੇ ਮੈਨਾਂ ਦੇ ਅੱਗੇ ਠੋਕੇ ਬਿਜਲੀ ਸੰਦਲਵਾਲ ਸਾਫ ਕਰੀ ਸੋਚ ਤੇ ਮੈਨਾਂ ਦੇ ਅੱਗੇ ਠੋਕੇ ਆਪਾਂ ਦਾ ਗਾਰੰਟੀ ਕਾਨੂੰਨ ਲਾਗੂ ਕਰਵਾਗੇ ਰਹਾਗੇ ਰਹਾਗੇ ਲਕਰਾਗੇ ਰਹਾਗੇ ਆਪਾਂ ਦਾ ਗਾਰੰਟੀ ਕਾਨੂੰਨ ਲਾਗੂ ਕਰਵਾਗੇ ਰਹਾਗੇ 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 ਕਰਵਾ ਕੇ ਰਹਾਗੇ ਐਸਾ ਹੋ ਸਰਦਾਰ ਦਾ ਨੀਤਾ ਕਸਾ ਹੋ ਧਲੇਵਾਦ ਐਸਾ ਹੋ ਸਰਦਾਰ ਡਿਗਜੀਤ ਸਿੰਘ ਜਰਮਣਵਾਲ ਸਾਹਿਬ ਬੇਨਤੀ ਆ ਪਛਾਤਿਆ ਵਿਦਰਾਨ ਤੇ ਰੋਕਿਓ ਭਾਈ ਤੇ ਬਿਲਕੁਲ ਸ਼ਾਂਤੀ ਕਲਾ ਸਹਿਜ ਦੇ ਨਾਲ ਕਿਉਂਕਿ ਬਹੁਤ ਲੰਮਾ ਸਮਾਜਿਕ ਅੰਸ਼ਣ ਦੇ ਵਿੱਚ ਰਹੇ ਆ ਲਬਾਰ ਜਿਹੜੀ ਆ ਉਹ ਤੁਮਜੋਰ ਵਾਲਾ ਫਰਾਤਾ ਬਹੁਤ ਨਿਮਰਤਾ ਨਾਲ ਖੜਾ ਕੇ ਸੁਣਨਾ ਹੈ ਇੱਕ ਤੋੜਦਾ ਜੀ మేడే కర 5000 ఆ చటా నువ్వు ఆ నువ్వు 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 ਆਰੋਗਾ ਨੋਟਸ ਮੁੰਡਾ ਨਾ ਕਰ ਦੋ ਮੁੰਡਾ ਕਰ ਹੋਰ ਮੜਾ ਕਹਾਣਾ ਹੋ ਜਾ ਕਹਾ ਹੋ ਜਾ ਕਹਾ ਹੋ ਜਾ ਆਹ ਤਾਰ ਕੱਢੋ ਤਾਰ ਰੱਖ ਦੇਖੀ ਕਿ ਤਾ ਮੁੰਡੇ ਬਹੁਤ ਫੜ ਜੋ ਫੜ ਜੋ ਪਿੱਛੇ ਤੋਂ ਵੀ ਕਿਹਦਾ ਜਾ ਰਿਹਾ ਵਿਚਾਲੇ ਜਾ ਆਹ ਤਾਰ ਛੱਡ ਕੇ ਵੀਰ ਜੀ ਠੀਕ ਹੈ ਬੰਦਾ ਬਣ ਕੇ ਹੁਣ ਬੈਠ ਜਾ ਹੁਣ ਬੈਠ ਜਾ

તે તત્તીતે કક્ષરા ગ્રામ મે જીલોનીયા કે ઇથમે કિસલા હો જમીન શેરાલ કે ઓર શરામ મે લાઈ બહોત ચેતો લેઈ હોને આહમ મે જીલો ગલ કરકે ગયા યોનાર કે હા કેવી બાહત હોનવાલા જે રા અનાજ હે બાહત હોનવાલા જે અજત હે બાહત હોનવાલા જે થોટી પ્રજાતિ

ਉਹ ਜਿਹੜਾ ਸਪਰੀਮ ਕੋਰਟ ਦੇ ਵਿੱਚ ਸਰਕਾਰ ਨੇ ਇਹ ਕਹਿਤਾ ਸੀ ਚਾਹਤੇ ਕਿ ਨਾਜੀ ਨਹੀਂ ਹੋਤਾ ਤਾਂ ਨੁਕਸਾਨ ਬਹੁਤ ਵੱਡਾ ਹੋਊਗਾ ਇਸੇ ਹਰ ਬਲਾਕ ਤੇ ਨਹੀਂ ਅਸੀਂ ਨੂੰ ਕਿਧਰ ਆ ਗਏ ਮੋਕ ਤੇ ਇਸ ਦੇ ਸਾਹਮਣੇ ਇਹ ਹੀ ਕੋ ਮਤਲਬਾਤੀ ਸਰਕਾਰ ਸੀ ਤੋਂ ਮੈਂ ਜਨਾ ਇਹ ਬਾਹਰ ਲਈ ਸਿਰ ਜੀ ਉਸ ਨੂੰ ਆਈਆਂ ਕੋ ਹਾਲ ਸਮਾਂ ਕਰ ਇਕ ਨਾ ਜੀ ਜਿੱਦਣ ਕਰਕੇ ਸਾਡੇ ਕੋਲ ਲਈ

ਔਰ ਕੋਈ ਚੋਣ ਸਾਡੀ ਗਲਤੀ ਸੀ ਨਾ ਮੰਨਣਾ ਜਿਵੇਂ ਸਰਕਾਰ ਨੇ ਉੱਥੀ ਜਾ ਕੇ ਗੱਲਬਾਤ ਕਰਨ ਦੀ ਹੈ ਇਹ ਕਿਸ ਤਰ੍ਹਾਂ ਦੇ ਸੀ ਦੇਖਿਆ ਆਪਾਂ ਤੁਹਾਨੂੰ ਗਲਤੀ ਆਪਾਂ ਨੂੰ ਚੋਣ ਇਸ ਦਾ ਕੋਈ ਸਮਾਂ ਤੁਸੀਂ ਆਪਣੇ ਖਾਤੇ ਦੇ ਅਸੀਂ ਦੇ ਹੋ ਗਏ ਇਸ ਲਈ ਤਾਂ ਇਹ ਵੀ ਇੱਕ ਬਹੁਤ ਵੱਡੀ ਗਲਤੀ ਕੀਤੀ ਹੈ

मतलब मैं उन्हें सारे लापू हाँ फिर मेरी एक जिम्मेवारी बनती है जोड़िया रखने की जिम्मेवार सारे को मैं हम करना तो दोस्तों ये इस कहानी समझो

आजादी लड़ ली है पहले का दिन शुरू सौ संता साल एक किसानी की दूसरी आर्थिक आजादी की लड़ाई है लड़ाई है तो इस तो को में, तो करके मैं मेरी जिम्मेदारी मांगी है मैं लड़ी हूं

मित्रलस काट के भी जो कुछ रूप में कह दिया वो काश करें एकदल जोर लात मार लात दे देंगे ज्यादा नमाज़ मुद्दा ना हो देंगे लोगों से बदल से करने के लिए बाल मुंह चमक रास्ते सारी प्रजाति के छुड़ाव नाराज हो जाते हैं करने के लिए

जिस तरीके उठे भी मोर्चा समझाते रखना आने संतानी जिस तरीके नाराजी की थी है इसलिए सहायता इतनी जरूर है जिन्हें एक गल कही है कि